ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਹਾਂਜੀ, ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਤੇ ਹੁਣ ਅਸੀਂ ਆ ਗਏ ਜੀ ਫਤਿਹਗੜ੍ਹ ਸਾਹਿਬ, ਸਰਹੰਦ ਆ ਗਏ ਮਤਲਬ। ਬਾਪੂ ਜੀ ਨੇ ਦੇਖੋ ਚਾਦਰਾ ਕਿੰਨਾ ਸੋਹਣਾ ਬੰਨ੍ਹਿਆ ਹੋਇਆ ਹੈ, ਮੈਨੂੰ ਬਹੁਤ ਸੋਹਣਾ ਲੱਗਿਆ। ਬੱਸ 'ਚ ਨਾਲੇ ਆਏ ਸੀਗੇ, ਬਡਾਲੀ ਤੋਂ ਚੜ੍ਹੇ ਸੀਗੇ, ਮੈਨੂੰ ਐਂ ਤਾਂ ਕਿਤੇ ਰੁਲ ਨਾ ਜਾਣ। ਕਿੰਨਾ ਸੋਹਣਾ ਲੱਗਦਾ ਦੇਖੋ, ਪਹਿਲਾਂ ਬੰਨ੍ਹਦੇ ਹੁੰਦੇ ਤੇ ਐਵੇਂ ਦਾ ਹਨਾ। ਆਹ ਪਰਨਾ ਚਾਦਰਾ ਕਹਿ ਹੋ ਗਿਆ, ਸੌਰੀ, ਪਰਨਾ ਬੰਨ੍ਹਿਆ ਹੋਇਆ ਸਾਫਾ। ਤੇ ਇਸ ਦਾ ਟਾਈਟਲ ਤੁਸੀਂ ਪੜ੍ਹ ਲਿਆ ਹੋਣਾ, ਸਹਿਜਪ੍ਰੀਤ ਹੋਈ ਗਈ ਢਿੱਲੀ ਹੈ ਨਾ, ਰਾਤ ਉਲਟੀਆਂ ਕਰਦੀ ਰਹੀ। ਹੁਣ ਚੱਲੇ ਹਸਪਤਾਲ ਚੱਲੇ ਹਾਂ ਜੀ। ਵਲੋਗ 'ਚ ਬਣੇ ਰਹੋ, ਵਲੋਗ ਨੂੰ ਪਿਆਰ ਦਿਓ, ਠੀਕ ਹੈ। ਤੁਸੀਂ ਘੁੰਮੋ। ਦੇਖੋ, ਬਹੁਤ ਮੈਂ ਨਾ ਇੱਥੇ ਤੁਰ ਕੇ ਗਈ ਹਾਂ ਉੱਥੇ ਤਾਈਂ। ਆਹ ਗੁਰਦੁਆਰਾ ਸਾਹਿਬ ਆ ਗਏ ਜੀ। ਹੁਣ ਦੇਖੋ ਸਹਿਜ ਵੀ ਬੋਲ ਰਹੀ ਹੈ ਨਾਲ ਨਾਲ ਮੇਰੇ, ਤੁਹਾਨੂੰ ਆਵਾਜ਼ ਆ ਰਹੀ ਹੋਣੀ ਸਹਿਜ ਦੀ।
ਏ, ਥੱਲੇ ਨੂੰ ਚੱਲ।
ਹਾਂਜੀ, ਹੁਣ ਆ ਗਈ ਮੈਂ ਹਸਪਤਾਲ 'ਚ। ਦੇਖੋ ਕਿੰਨੀ ਭੀੜ ਹੈ, ਜਿੱਥੇ ਮਰਜ਼ੀ ਵਗ ਜਾਓ, ਭੀੜ ਏ ਭੀੜ, ਭੀੜ ਏ ਭੀੜ।
ਚੱਲ ਤੁਰ।
ਜਿੱਥੇ ਮਰਜ਼ੀ ਚੱਲੇ।
ਚੱਲ ਅੱਗੇ ਅੱਗੇ ਤੁਰ।
ਸਹਿਜਪ੍ਰੀਤ ਫਿਰਦੀ ਹੈ ਦੇਖੋ ਚੂਹੀ ਜੀ। ਇੱਥੇ ਟੈਸਟ ਹੋਏ ਆ ਇਹਦੇ, ਟੈਸਟ ਲੈਂਦਾ ਹੈ ਡਾਕਟਰ ਜਦ ਵੀ ਟੈਸਟ ਲਿਖ ਦਿੰਦਾ ਉਹ।
ਇੱਧਰ ਨੂੰ ਤੁਰ, ਇੱਧਰ ਨੂੰ ਚੱਲ। ਇੱਧਰ ਨੂੰ, ਇੱਧਰ ਨੂੰ।
ਪਰ ਅੱਜ ਤਾਂ ਇਹ ਬਚ ਗਈ ਕਿਉਂਕਿ ਇਹਦਾ ਡਾਕਟਰ ਆਇਆ ਹੀ ਨਹੀਂ ਹੈਗਾ। ਮੈਡਮ ਸੀਗੀ ਉੱਥੇ ਖਿਜੀ ਹੋਈ ਜੀ ਡਾਕਟਰ ਸੀਗੀ, ਪਤਾ ਨਹੀਂ ਘਰ ਤੇ ਲੜ ਕੇ ਆਉਂਦੀ ਆ ਭਾਈ ਇਹ। ਚੰਗੀ ਤਰ੍ਹਾਂ ਟਰੀਟਮੈਂਟ ਦੇਣੀ ਚਾਹੀਦੀ ਇਹਨਾਂ ਨੂੰ, ਆਪਣੇ ਉਹਨਾਂ ਨੂੰ ਮਰੀਜ਼ਾਂ ਨੂੰ, ਹੈ ਨਾ। ਅਤੇ ਆਹ ਦੇਖੋ ਉੱਥੇ ਉਹ ਹੈ, ਉੱਥੇ ਅੰਦਰ ਜਾਂਦੇ ਹੁੰਦੇ ਹਾਂ, ਠੀਕ ਹੈ।
ਕਿਆ ਲੈਣਾ? ਹੈਂ?
ਅਤੇ ਆਪਾਂ ਚੱਲਦੇ ਹਾਂ ਅੰਦਰ। ਸਹਿਜਪ੍ਰੀਤ ਨੂੰ ਤਾਂ ਫਰੂਟੀ ਦੀ ਅੱਗ ਲੱਗੀ ਰਹਿੰਦੀ ਹੈ, ਫਰੂਟੀ ਪੀਣੀ ਹੈ, ਫਰੂਟੀ ਪੀਣੀ ਹੈ। ਹਾਲੇ ਅੰਮਾ ਤੇਰੀ ਠੰਡੇ ਨਹੀਂ ਪਈ। ਅਤੇ ਦੇਖੋ ਬਾਹਰ ਦਾ ਉਹ ਹੈ, ਬਾਹਰ ਨਿਕਲੇ ਆ ਜੀ। ਹਾਂਜੀ, ਹੁਣ ਆ ਗਏ ਬਾਹਰ, ਬਾਹਰ।
ਚੱਲ।
ਪੈਦਲ ਤੁਰ ਕੇ ਗਏ ਹਾਂ ਗੁਰਦੁਆਰੇ ਤੱਕ ਵੀ। ਮਿਲਦੇ ਹਾਂ ਗੁਰਦੁਆਰੇ 'ਚ ਜਾ ਕੇ, ਠੀਕ ਹੈ।
ਉਂਗਲੀ ਫੜ ਮੇਰੀ। ਅੱਛਾ। ਅੱਛਾ। ਖੜ ਜਾ ਇੱਥੇ, ਇੱਥੇ ਖੜ।
ਹਾਂਜੀ, ਆ ਗੁਰਦੁਆਰਾ ਸਾਹਿਬ ਦੀ ਮੂਰਤੀ ਖੜ੍ਹੇ ਆ ਆਪਾਂ। ਆਹ ਇੱਧਰ ਗੁਰੂ ਬਹਾਦਰ, ਸੌਰੀ, ਬਾਬਾ ਬੰਦਾ ਸਿੰਘ ਜੀ ਬਹਾਦਰ
ਫੜ ਉਂਗਲੀ ਫੜ, ਮੇਰੀ ਉਂਗਲੀ ਫੜ ਲੈ।
ਗੇਟ ਹੈ ਇਹ। ਇੱਧਰ ਤੋਂ ਆਏ ਅਸੀਂ।
ਬਾਬਾ ਜੀ ਜਾਇਆ ਬਣਾ ਕੇ ਮਿਲੂਗਾ ਫਿਰ।
ਮੈਂ ਪਿਛਲੇ ਪਾਸੇ ਨੂੰ ਆਈ ਹਾਂ ਸੜਕ ਦੇ। ਆਹ ਦੁਕਾਨਾਂ ਲੱਗੀ ਹੋਈ। ਸਹਿਜ ਦੀ ਤੁਸੀਂ ਆਵਾਜ਼ ਸੁਣ ਰਹੇ ਹੋਵੋਗੇ, ਸਹਿਜ ਬਹੁਤ ਜਿੱਦੀ ਆ ਬਾਈ।
ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਹੈ ਜੀ।
ਤੇ ਕਰੋ ਦਰਸ਼ਨ ਤੁਸੀਂ। ਮੈਂ ਚੱਲ ਆਈ ਵਾਈ ਹੁਣ ਗੁਰਦੁਆਰਾ ਸਾਹਿਬ ਆ ਜਾਂਦੇ ਹਾਂ, ਮੱਥਾ ਟੇਕ ਜਾਂਦੇ ਹਾਂ, ਦੋ ਘੜੀ ਬਹਿ ਜਾਂਦੇ ਹਾਂ ਮਾਤਾ ਗੁਜਰ ਜੀ ਕੋਲ।
ਸਹਿਜ ਜਾਂਦੀ ਤੁਰੀ। ਆ ਜਾ ਇੱਧਰ।
ਅੱਜ ਤਾਂ ਮਾਤਾ ਗੁਜਰ ਜੀ ਕੋਲੇ ਗਈ ਹਾਂ ਸਿੱਧੀ। ਮੇਰਾ ਮਨ ਬਹੁਤ ਉਦਾਸ ਹੈ ਅੱਜ, ਮਨ ਬਹੁਤ ਉਦਾਸ ਸੀ ਮੇਰਾ।
ਆਹੋ ਲਊਂਗੀ।
ਮੈਂ ਚਲ ਮਾਤਾ ਗੁਜਰ ਜੀ ਕੋਲ ਜਾ ਕੇ ਆਉਂਦੀ ਹਾਂ, ਮਾਂ ਕੋਲ ਜਾ ਕੇ ਆਉਂਦੀ ਹਾਂ ਆਪਣੀ।
ਆ ਜਾ, ਆ ਜਾ ਅੰਦਰ ਆ ਜਾ। ਇੱਧਰ ਰੱਖੂੰਗੀ। ਵਾਹਿਗੁਰੂ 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 ਸੱਚੇ ਪਾਤਸ਼ਾਹ। ਕਰੋ ਹੱਥ, ਹੱਥ ਸਾਫ਼ ਕਰੋ ਪੁੱਤ, ਇੱਧਰ ਆਓ। ਕਰੋ ਹੱਥ ਕਰ ਦੋ ਤੋ। ਚਲੋ ਹੋ ਗਏ ਬਸ।
ਜੋ ਮੰਗੈ ਠਾਕੁਰ ਆਪਣੇ ਤੇ,
ਸੋਈ ਸੋਈ ਦੇਵੈ
ਸੋਈ ਸੋਈ ਦੇਵੈ।
ਨਾਨਕ ਦਾਸ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸਕੈ।
ਨਾਨਕ ਦਾਸ ਮੁਖ ਤੇ ਬੋਲੇ, ਈਹਾ ਊਹਾ ਹੋਵੈ।
ਜਨਮ ਮਰਨ ਦੁਖ ਜਾਏ, ਸਿਫਤ ਕਸਮ ਦੀ ਨੂਰ ਅਰਸੋਂ ਪੁਰਸੋਂ ਚੱਟੀਏ।
ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਮੂੜੇ ਅਰਸੋਂ ਪੁਰਸੋਂ ਡਿਠੇ ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ।
ਵਾਹਿਗੁਰੂ ਜੀ।
ਆ ਜਾ ਇੱਧਰ ਆ ਜਾਓ ਮਾਤਾ ਬਾਬੂ ਜੀ ਕੋਲ।
ਸੋਰਠ ਮਹੱਲਾ ਪੰਜਵਾਂ।
ਲਾ ਪੰਜਵਾਂ।
ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਐ ਵਸਾਇਆ। ਆਠ ਪਹਿਰ ਗੁਣ ਕੀ ਕਥ ਕਹਾਣੀ, ਜਨ ਬੋਲੇ ਅੰਮ੍ਰਿਤ।
ਇਸ ਸਾਈਡ ਨੂੰ ਆ। ਵਾਹਿਗੁਰੂ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਬੋਲੋ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਮਾਤਾ ਗੁਜਰ ਕੌਰ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬੋਲੋ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ। ਵਾਹਿਗੁਰੂ ਵਾਹਿਗੁਰੂ। ਆ ਜਾ, ਇੱਥੇ ਖੜ ਜਾ, ਇੱਥੇ ਖੜ, ਇੱਥੇ ਖੜ। ਵਾਹਿਗੁਰੂ ਵਾਹਿਗੁਰੂ। ਆ ਜਾ। ਗਈ ਤੀ, ਗਈ ਤੀ। ਤੂੰ ਇਹ ਗੱਲ ਛੱਡ ਦੇ। ਬਾਬਾ ਜੀ ਨੇ ਦੇ ਤੈਨੂੰ ਧੱਕਾ। ਤੂੰ ਕੜਾਈ ਕਰਦੀ ਹੈ ਨਾ, ਬਾਬਾ ਜੀ ਨੇ ਧੱਕਾ ਦੇ ਤੈਨੂੰ। ਕਿਤੇ ਮੇਰੀ ਟੋਰੀ। ਬਸ ਬਸ, ਬੇਇੱਜ਼ਤੀ ਹੋ ਗਈ, ਕੋਈ ਨਹੀਂ, ਨਿਆਣੇ ਦੀ ਤਾਂ ਹੋਈ ਬੇਇੱਜ਼ਤੀ। ਦੇਖ ਲੈ, ਤੂੰ ਕੜਾਈ ਕਰਦੀ ਹੈ।
ਹਾਂਜੀ, ਹੁਣ ਆਏ ਆ ਲੰਗਰ ਹਾਲ 'ਚ। ਇੱਥੇ ਊਂ ਤਾਂ ਜ਼ਿਆਦਾਤਰ ਤਾਂ ਮੈਂ ਚਾਹ ਹੀ ਛਕਦੀ ਹੁੰਦੀ ਹਾਂ ਕਿ ਚਾਹ ਮੈਨੂੰ ਵਧੀਆ ਲੱਗਦੀ ਹੈ, ਬਟ ਮੈਂ ਚੱਲ ਅੱਜ ਲੰਗਰ ਵੀ ਛਕ ਲੈਂਦੇ ਹਾਂ ਬਾਬਾ ਜੀ ਦਾ।
ਆ ਜਾ ਬੱਚਾ,
ਸਹਿਜ ਨੂੰ ਮਹਾਂ ਬਿਮਾਰੀ ਠੀਕ ਕਰ ਦੇਵੇ, ਕਿਉਂਕਿ ਲੰਗਰ ਦਵਾਈ ਦਾ ਕੰਮ ਕਰਦਾ। ਤੇ ਦੇਖੀਏ, ਲੰਗਰ ਕਹਿੰਦੇ ਜ਼ਰੂਰ ਛਕਣਾ ਚਾਹੀਦਾ। ਪਹਿਲਾਂ ਪੰਗਤ ਫਿਰ ਸੰਗਤ ਕਰੇ,
ਲੈ ਲੈ ਥਾਲੀ, ਥਾਲੀ ਲੈ ਲੈ, ਲੈ ਲੈ।
ਅਟੂਟ ਲੰਗਰ ਵਰਤਦਾ ਹੈ। ਦੇਖੋ, ਚਮਚੇ ਮੈਂ ਦੋ ਮੰਗੇ।
ਇੱਕ ਚਮਚਾ ਹੋਰ ਦੇ ਦੇ, ਚਮਚਾ ਦੇ। ਚੱਲ ਆ ਜਾ, ਆ ਜਾ, ਇੱਧਰ ਨੂੰ ਆ ਜਾ। ਛੇੜ ਨਾ ਹਲੇ, ਹਲੇ ਨਾ ਪੁੱਤ ਛੇੜ।
ਹੋਰ ਆਊਗਾ।
ਹਾਂਜੀ, ਉਸ ਤੋਂ ਬਾਅਦ ਛਕਿਆ ਲੰਗਰ, ਫਿਰ ਆ ਗਏ ਚਾਹ ਤੇ ਬਾਪੂ ਜੀ ਚਾਹ ਪੀਂਦੇ ਆ। ਦੇਖੋ, ਮੈਂ ਅੰਦਰ ਦੀ ਵੀਡੀਓ ਨਹੀਂ ਬਣਾਈ ਹੈ ਕਿਧਰੇ ਵੀ। ਦੇਖੋ, ਆਪਣਾ ਫਰਜ਼ ਬਣਦਾ, ਆਪਾਂ ਰਿਸਪੋਂਸੀਬਿਲਿਟੀ ਆਪਣੀ ਨਿਭਾਈਏ, ਆਪਣੇ ਗੁਰੂ ਮਹਾਰਾਜ ਦਾ ਪਰਦਾ ਆਪੇ ਰੱਖੀਏ ਆਪਾਂ, ਠੀਕ ਹੈ ਨਾ? ਲੋਕਾਂ ਨੂੰ ਨਾ ਦਿਖਾਈਏ ਵੀਡੀਓ ਬਣਾ ਬਣਾ ਕੇ। ਤੇ ਮੈਂ ਵੀਡੀਓ ਨਹੀਂ ਬਣਾਈ, ਨਾ ਮਾਤਾ ਗੁਜਰ ਕੌਰ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਬਣਾਈ, ਨਾ ਉੱਧਰ ਬਣਾਈ, ਠੀਕ ਹੈ ਜੀ। ਇਹ ਸਭ ਦੀ ਰਿਸਪੋਂਸੀਬਿਲਿਟੀ ਹੈ। ਤੇ ਤੁਸੀਂ ਦੇਖੋ ਵੀਡੀਓ। ਹਾਂਜੀ, ਚਾਹ ਪੀਣ ਤੋਂ ਬਾਅਦ ਅਸੀਂ ਆ ਕੇ, ਮੈਂ ਆ ਕੇ ਬਹਿ ਗਈ ਇੱਥੇ ਥੋੜ੍ਹੀ ਦੇਰ, ਮੈਂ ਇੱਥੇ ਬਹਿੰਦੇ ਹਾਂ ਥੋੜ੍ਹਾ ਜਿਹਾ ਟਾਈਮ। ਚੁੱਪ, ਵੀਡੀਓ ਬਣਦੀ ਆ, ਲੱਗੀ ਦੀ ਗਾਣੇ ਗਾਉਣ। ਹੁਣ ਇੱਥੇ ਬੈਠੇ ਦੇਖੋ ਲੋਕ ਕੋਈ ਫੋਟੋ ਖਿੱਚਦੇ ਆ, ਕੋਈ ਕੁਛ ਕਰਦਾ ਹੈ ਨਾ, ਦੂਰੋਂ ਦੂਰੋਂ ਆਉਂਦੇ ਆ ਵਿਚਾਰੇ। ਯਾਦਾਂ ਲੈ ਜਾਂਦੇ ਹਾਂ ਸਮੇਟ ਕੇ। ਇੱਥੇ ਕਾਲੀ ਚਿੜੀਆਂ ਦੇਖੀਆਂ ਮੈਂ, ਇੰਨੀ ਸੋਹਣੀਆਂ ਲੱਗਣ ਇਹ ਕਾਲੀ ਚਿੜੀਆਂ ਦੀ। ਮੈਂ ਪਹਿਲਾਂ ਵੀ ਸੋਚਦੀ ਸੀ ਮੈਂ ਵੀਡੀਓ ਬਣਾਵਾਂ, ਬਟ ਮੈਨੂੰ ਇਹ ਦੂਰ ਚਲੀ ਜਾਂਦੀ ਦੀ। ਐਤਕੀ ਮੈਂ ਚੱਲ ਨੇੜੇ ਤੇ ਬਣਾਉਂਗੀ ਇਹਨਾਂ ਦੀ ਵੀਡੀਓ, ਐਤਕੀ ਛੱਡਦੀ, ਮੈਂ ਇਹਦੀ ਵੀਡੀਓ ਬਣਾਈ ਹੈ। ਉਹ ਦੂਰ ਬੈਠੀ ਹੈ ਕਾਲੀ ਚਿੜੀ। ਤੇ ਆ ਇੱਕ ਆ ਮੇਰੀ ਚਿੜੀ ਫਿਰਦੀ ਹੈ ਸਹਿਜ, ਆ ਦੇਖੋ, ਆਹ ਭੱਜੀ ਫਿਰਦੀ ਹੈ ਜਿਹੜੀ। ਐ ਟਾਈਮ ਨਹੀਂ ਇਹਦੇ ਕੁਛ ਹੁੰਦਾ, ਰਾਤ ਨੂੰ ਮਰਨੇ ਵਾਲੀ ਹੋ ਗਈ ਇਹ, ਐਂ ਹੋ ਗਈ ਬਸ, ਪਤਾ ਨਹੀਂ ਕਿਆ ਡਰਾ ਕੇ ਰੱਖਤਾ ਇਹਨੇ ਮੈਨੂੰ। ਇਹ ਚਿੜੀਆਂ ਉੱਡਦੀਆਂ, ਬਾਣੀ ਸੁਣਦੀਆਂ, ਇਹ ਬਾਣੀ ਦਾ ਰਸ ਮੰਨਦੀਆਂ, ਆਨੰਦ ਮੰਨਦੀਆਂ ਬਾਣੀ ਦਾ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ। ਸਹਿਜ ਫਿਰਦੀ ਹੈ ਜੀ, ਦੇਖੋ। ਵਾਹਿਗੁਰੂ ਵਾਹਿਗੁਰੂ। ਸੇਵਾ ਨਿਭਾ ਰਹੇ ਹਾਂ ਬਾਪੂ ਜੀ, ਜਿਹੜੀ ਪੱਤਰਾਂ ਹੁੰਦੀਆਂ ਉਹਦੀਆਂ ਕੜਾਹ ਪ੍ਰਸ਼ਾਦ ਦੀਆਂ, ਉਹ ਲੈ ਚ ਰਹੇ ਹਾਂ। ਵਾਹਿਗੁਰੂ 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 ਵਾਹਿਗੁਰੂ। ਮੈਂ ਨਾ ਕੱਪੜਾ ਭੁੱਲ ਗਈ ਤੀ ਅੱਜ ਲੈ ਜਾਣਾ ਸ਼ਾਇਦ ਅਸੀਂ ਢੱਕਣ ਨੂੰ, ਤਾਂ ਉਹੀ ਪਿਆ ਰਹਿ ਗਿਆ ਇਹ 'ਚ ਰੁਮਾਲ ਜਾ, ਫਿਰ ਮੈਂ ਇਹਦੇ ਨਾਲ ਢੱਕਿਆ। ਮੈਨੂੰ ਟੈਨਸ਼ਨ ਹੋ ਗਈ, ਮੈਂ ਟੋਪੀ ਲੈ ਗਈ ਘਰ ਤੇ, ਅੱਜ ਮੈਂ ਦਮਾਲਾ ਨਹੀਂ ਬੰਨਿਆ ਇਹਦੇ, ਟੋਪੀ ਲੈ ਗਈ। ਤੇ ਮੈਨੂੰ ਆਏਂ ਹੋ ਗਿਆ ਹੁਣ ਮੈਂ ਕਿਆ ਦਊਂਗੀ ਤੇ ਦਾਲੇ ਸਿਰ ਨੂੰ, ਮਹਾਂ ਟੈਨਸ਼ਨ ਹੋ ਗਈ। ਟੋਪੀ ਲੈ ਕੇ ਤਾਂ ਅਲਾਓ ਨਹੀਂ ਨਾ ਹੈ, ਆਪਣਾ ਖੁਦ ਦਾ ਹੀ ਉਹ ਆ, ਸਾਨੂੰ ਪਤਾ ਹੀ ਹੈ। ਦੇਖੋ ਚਿੜੀਆਂ ਬੈਠੀਆਂ ਆਨੰਦ ਮਾਣ ਰਹੀਆਂ ਬਾਣੀ ਦਾ, ਦਰਸ਼ਨ ਕਰ ਰਹੀਆਂ ਸੰਗਤਾਂ ਦੇ। ਵਾਹਿਗੁਰੂ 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 ਵਾਹਿਗੁਰੂ। ਤੁਸੀਂ ਕਰੋ ਦਰਸ਼ਨ।
अपने बंदे का किसी काम है यहाँ काम? किसी का नहीं है। अपना काम।
ਹੈ ਨਹੀਂ ਪੁੱਤ ਲੈਣੀ, ਖਿਡੌਣੇ ਨਹੀਂ ਹੈ ਪੁੱਤ ਇਹ। ਆ ਜਾ ਸਿੱਧੀ, ਮੈਂ ਮਾਰਨਾ ਤੇਰੇ। ਸਿੱਧੇ ਪੁੱਤਰੀ ਆ ਜਾ। ਹਾਂਜੀ।
ਹਾਂਜੀ, ਇਹ ਤੋਂ ਬਾਅਦ ਆ ਗਈ ਮੈਂ ਚੁੰਨੀ। ਚੁੰਨੀ ਬੱਸ 'ਚ ਦੇਖੋ ਸਹਿ ਸੋ ਗਈ ਸੀਗੀ, ਸਰਹਾਂਦੇ ਸੋ ਗਈ ਸੀਗੀ ਇਹ। ਫਿਰ ਮੈਂ ਛੇੜੀ ਹੋਈ ਨਹੀਂ, ਨਹੀਂ ਇਹ ਮੰਗਦੀ ਖਾਣ ਨੂੰ, ਕਦੇ ਕੁਛ ਕਦੇ ਕੁਛ। ਘਰਾਂ ਜਾ ਕੇ ਮਿਲਦੇ ਹਾਂ ਜੀ। ਹਾਂਜੀ, ਹੁਣ ਮੈਂ ਆ ਚੁੱਕੀ ਹਾਂ ਘਰ, ਠੀਕ ਹੈ। ਥੱਕ ਗਈ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਟੁੱਟ ਗਈ। ਸਮਾਨ ਲੈਣਾ ਤਾਂ ਮੈਂ, ਉਹ ਭਾਈ ਹੈ ਹੀ ਤਾਂ ਵਿਆਹ 'ਚ ਗਿਆ ਹੋਇਆ ਤਾਂ ਕਿਤੇ। ਦੇਖੋ ਚਾਹ ਧਰੀ ਹੋਈ ਹੈ, ਅੱਜ ਜਿਹਨੇ ਪੀਣੀ ਹੈ ਪੀ ਲਓ। ਤੇ ਵਲੋਗ ਦੇਖਿਆ ਕਰੋ, ਵਲੋਗ ਨੂੰ ਪਿਆਰ ਦਿਆ ਕਰੋ, ਪਲੀਜ਼ ਰਿਕੁਐਸਟ ਹੈ ਤੁਹਾਨੂੰ, ਠੀਕ ਹੈ। ਵਾਚ ਟਾਈਮ ਪੂਰਾ ਹੋ ਜਾਵੇ। ਦੇਖੋ ਮੇਰੀ ਫੈਮਿਲੀ ਤਾਂ ਤੁਸੀਂ ਹੋਈ ਹੈ, ਠੀਕ ਹੈ। ਤੁਸੀਂ ਸਪੋਰਟ ਕਰਨਾ ਮੈਨੂੰ, ਠੀਕ ਹੈ। ਮੈਂ ਤੁਹਾਨੂੰ ਸਪੋਰਟ ਕਰੂੰ ਸਾਰਿਆਂ ਨੂੰ। ਚਾਹ ਉਬਲ ਚੁੱਕੀ ਹੈ, ਦੇਖੋ ਚਾਹ ਉਬਾਲੇ ਖਾਂਦੀ ਹੈ। ਚਾਹ 'ਚ ਪਾਤਾ ਦੁੱਧ। ਬਾਲ ਦੇਖੀ ਮੇਰੇ ਆਏ ਹੋਏ ਪਏ ਆ। ਆਹ ਦੇਖੋ, ਆਹ ਕੈਮਰਾ ਨਾ ਹੁਣ ਮੈਂ ਉਹ ਕਰਿਆ ਹੋਇਆ ਆਈਸ ਤੋਂ ਬਿਨਾਂ, ਹੈ ਨਾ, ਆਈਸ ਪ੍ਰੋਟੈਕਟ ਤੋਂ ਬਿਨਾਂ ਇਹ। ਤੇ ਆਈਸ ਪ੍ਰੋਟੈਕਟ ਯੂਜ਼ ਕਰਦੇ ਆਪਾਂ, ਜੇ ਆਈਸ ਮੋਡ ਲਾਉਂਦੇ ਤਾਂ ਐਵੇਂ ਦਾ ਕਲਰ ਆਉਂਦਾ ਹੈ ਨਾ, ਕਲਰ ਚੇਂਜ ਹੁੰਦਾ। ਤੁਸੀਂ ਦੱਸਿਓ ਆਹ ਵਾਲਾ ਕਲਰ ਵਧੀਆ ਲੱਗਦਾ ਜਾਂ ਫਿਰ ਉਹ ਵਾਲਾ ਵਧੀਆ ਲੱਗਦਾ? ਆਹ ਵਾਲਾ। ਇਹ ਵਾਲੀ ਚੀਜ਼ ਸਕਰੀਨ ਹੈ ਨਾ, ਜਿਹੜਾ ਕਲਰ, ਇਹ ਅੱਖਾਂ ਦਾ ਇਫੈਕਟ ਜ਼ਿਆਦਾ ਪਾਉਂਦਾ। ਮੈਂ ਇਹਨੂੰ ਹਮੇਸ਼ਾ ਆਈਸ ਮੋਡ 'ਤੇ ਰੱਖਦੀ ਹਾਂ ਲਾ ਕੇ। ਅੱਖਾਂ 'ਚ ਨਾ ਹੈਵੀ ਹੈਵੀ ਜਿਹਾ ਨਹੀਂ ਹੁੰਦਾ ਹੈਗਾ, ਕਿਉਂਕਿ ਸਹਿਜ ਵੀ ਚਲਾਉਂਦੀ ਹੈ। ਫਿਰ ਸਕਰੀਨ ਵੀ ਇਹਦੇ ਉੱਤੇ ਮੈਂ ਦੂਈ ਚੜਵਾਈ ਹੋਈ ਹੈ, LED screen ਚੜਵਾਈ ਹੋਈ ਹੈ, ਜਿਹੜੀ ਮਤਲਬ ਉੱਥੇ ਹੁੰਦੀ ਹੈ ਉਹਨਾਂ ਦੀ, ਜਿਹੜੀ ਉਹਨਾਂ ਦੀ ਹੁੰਦੀ ਹੈ LCDਆਂ ਦੀ, ਉਹ ਵਾਲੀ ਕਰਵਾਈ ਹੋਈ ਹੈ ਇਹਦੇ ਉੱਤੇ। ਤੇ ਦੱਸਿਓ ਕਮੈਂਟ 'ਚ ਕਿਵੇਂ ਦਾ ਲੱਗਿਆ ਤੁਹਾਨੂੰ, ਠੀਕ ਹੈ, ਵਲੋਗ। ਜਿਹੜਾ ਕਿਆ ਗਿਫਟ ਆਇਆ ਮੈਨੂੰ, ਠੀਕ ਹੈ, ਐਨੀਵਰਸਰੀ ਤੇ, ਉਹ ਮੈਂ ਤੁਹਾਨੂੰ ਕੱਲ੍ਹ ਦਿਖਾਊਂ, ਕੱਲ੍ਹ ਦੇ ਵਲੋਗ 'ਚ ਦਿਖਾਊਂ, ਅੱਜ ਨਹੀਂ। ਅੱਜ ਸਹਿਜ ਕਰਕੇ ਮੂਡ ਖਰਾਬ ਹੋ ਗਿਆ ਮੇਰਾ, ਬੱਚਾ ਬਿਮਾਰ ਹੋ ਗਿਆ ਤਾਂ ਭਾਈ ਫਿਰ ਕੁਝ ਵੀ ਚੰਗਾ ਨਹੀਂ ਲੱਗਦਾ ਹੈਗਾ, ਹੈ ਨਾ। ਸਾਰਾ ਰਾਤ ਹੋ ਗਈ ਉਲਟੀਆਂ ਕਰਦੀ ਰਹੀ ਇਹ। ਮੈਨੂੰ ਲੱਛਣ ਲੱਗ ਰਹੇ ਤੇ ਕਿਉਂਕਿ ਪਾਣੀ 'ਚ ਭਿੱਜ ਰਹੀ ਥੀ, ਹਟ ਨਹੀਂ ਰਹੀ ਥੀ ਪਾਣੀ 'ਚ ਜਾਣ ਤੇ, ਬਾਰ ਬਾਰ ਪਾਣੀ ਦੇ ਵਿੱਚ ਜਾ, ਪਾਣੀ ਦੇ ਵਿੱਚ, ਪਾਣੀ ਕੇ ਵਿੱਚ ਹੀ ਵੜੀ ਰਹੀ। ਕੁੱਟ ਵੀ ਲਈ, ਮਾਰ ਵੀ ਲਿਆ, ਸਭ ਕੁਝ ਕਰ ਲਿਆ, ਪਰ ਪਾਣੀ ਦੇ ਵਿੱਚ ਜਾਣ ਤੇ ਨਹੀਂ ਹਟੀ ਹੈਗੀ। ਬੱਚੇ ਬਹੁਤ ਉਹ ਕਰਦੇ ਆ ਭਾਈ, ਬੱਚੇ ਨੂੰ ਕਹਿਣਾ ਮੰਨਣਾ ਚਾਹੀਦਾ। ਹੁਣੇ ਤੇ ਨਹੀਂ ਕਹਿਣਾ ਮੰਨਦੀ, ਬੜੀ ਹੋ ਕੇ ਕਿੱਥੇ ਮੰਨ ਲੂਗੀ ਇਹ।
ਅੱਖਾਂ ਦੇਖਿਓ ਮੇਰੀ ਅੱਖਾਂ। ਇਹਦੇ ਵਾਲਾ ਡਾਕਟਰ ਤਾਂ ਮਿਲਿਆ ਹੀ ਨਹੀਂ, ਉੱਥੇ ਮੈਡਮ ਬੈਠੀ ਤੀ, ਡਾਕਟਰ ਨਹੀਂ ਮਿਲਿਆ ਇਹਦੇ ਵਾਲਾ, ਉਹ ਵਾਲਾ। ਬਚ ਗਈ ਇਹ, ਮੈਂ ਵੀ ਬਚ ਗਈ, ਮੈਂ ਵੀ ਬਚ ਗਈ, ਨਹੀਂ ਮੈਨੂੰ ਝਿੜਕੀਆਂ ਖਾਣੀ ਪੈਣੀ ਤੀ। ਕਿਵੇਂ ਬਿਮਾਰ ਹੋ ਗਈ, ਬੱਚੇ ਦਾ ਧਿਆਨ ਨਹੀਂ ਰੱਖਦੇ। ਮੈਂ ਉਹਨਾਂ ਨੂੰ ਐਂ ਕਿਹਾ, ਮੈਂ ਸਕੂਲ ਭੇਜਣੀ ਹੈ ਕੁੜੀ ਦੁਬਾਰਾ, ਸਕੂਲ ਤੋਂ ਛੁੱਟੀ ਕਰਾ ਕੇ ਲੈ ਕੇ ਆਈ ਹਾਂ। ਮੈਂ ਐਂਟਰੀ ਨਹੀਂ ਨਾ ਕਰਾਈ, ਮੈਂ ਸਿੱਧੇ ਡਾਇਰੈਕਟ ਡਾਕਟਰ ਦੇ ਕੋਲ ਚਲੀ ਗਈ ਸੀਗੀ। ਉਹ ਆਪਣੇ ਪਿੰਡ ਦਾ ਡਾਕਟਰ ਹੈ ਇੱਥੇ ਦਾ, ਸੈਂਪਲੀ ਸਾਹਿਬ ਦਾ ਮੁੰਡਾ ਉਹ, ਮਤਲਬ ਉਹ ਫਿਰ ਐਂਟਰੀ ਕਈ ਵਾਰੀ ਆਪੇ ਕਰ ਦਿੰਦਾ ਏ, ਲੋੜ ਹੀ ਨਹੀਂ ਪੈਂਦੀ। ਐਤਕੀ ਉਹ ਚੜੇਲ ਬੈਠੀ ਸੀ ਉੱਤੇ। ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀ ਡਾਕਟਰ ਨਰਸਾਂ। ਡਾਕਟਰਾਂ ਨਾ ਐਂ ਬੋਲਦੀ ਜਿਵੇਂ ਪਤਾ ਨਹੀਂ ਕਿਆ ਕੁਛ ਦੇ ਕੇ। ਪਤਾ ਕਿਆ ਹੁੰਦਾ ਇਹ ਕਹਿਣਾ ਸਹਿਜ ਦੇ ਪਾਪਾ ਦਾ, ਸਹਿਜ ਦੇ ਪਾਪਾ ਕਹਿੰਦੇ ਹੁੰਦੇ ਆ ਵੀ ਜਦੋਂ ਜੋਬ ਨਹੀਂ ਮਿਲਦੀ ਹੁੰਦੀ ਹੈ ਨਾ, ਪਤਾ ਨਹੀਂ ਕਿੱਥੇ ਕਿੱਥੇ ਦੇ ਸੁੱਖ ਨਾਲ ਸੁੱਖਦੇ ਆ, ਜਦੋਂ ਮਿਲ ਜਾਂਦੀ ਹੈ ਫਿਰ ਐਟੀਟਿਊਡ ਆ ਜਾਂਦਾ। ਵੀ ਇਹ ਐਟੀਟਿਊਡ ਨਾ ਕਰਿਆ ਕਰੋ, ਠੀਕ ਹੈ। ਜੇ ਤੁਸੀਂ ਜੋਬ, ਸਾਰੇ ਹੀ ਕਿਤੇ ਨਾ ਕਿਤੇ ਜੋਬ ਕਰਦਾ, ਕੋਈ ਡਾਕਟਰ ਦੀ ਕਰਦਾ ਹੈ ਨਾ, ਕੋਈ ਟੀਚਰ ਹੈ, ਕੋਈ ਬੈਂਕ ਮੈਨੇਜਰ ਹੈ, ਕੋਈ ਏਅਰਪੋਰਟ 'ਤੇ ਲੱਗਿਆ ਹੋਇਆ ਹੈ। ਅਸੀਂ ਵੀ ਤਾਂ ਹੈਗੇ, ਅਸੀਂ ਵੀ ਤਾਂ ਉਹੀ ਕੰਮ ਸਾਡਾ, ਅਸੀਂ ਹਾਊਸ ਵਾਈਫ ਲਾ ਲਓ ਚਾਹੇ, ਘਰ ਦਾ ਕੰਮ ਕਰਨਾ ਜ਼ਿਆਦਾ ਉਹ ਆ, ਬੱਚੇ ਦਾ ਕੇਅਰ ਰੱਖਣੀ। ਫਿਰ ਹੁਣ ਤਾਂ ਹਾਂ YouTube 'ਤੇ ਵੀਡੀਓ ਬਣਾ ਕੇ ਵੀ ਪਾਣੀ, ਸਭ ਤੋਂ ਵੱਡਾ ਕੰਮ ਇਹ ਹੈ। ਚਲੋ ਦੀ ਮਿਲਦੇ ਆ ਨੈਕਸਟ ਵਲੋਗ 'ਚ, ਬਾਏ ਬਾਏ। ਆਪਣਾ ਧਿਆਨ ਰੱਖਿਓ, ਜਿਉਂਦੇ ਵਸਦੇ ਰਹੋ ਪੰਜਾਬੀਓ। ਮੇਰੇ ਵਲੋਗ ਦੇਖੋ। ਚਾਹ ਰਿੱਝ ਰਹੀ ਹੈ, ਆਜੋ ਪੀ ਲਓ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਤੇ ਇੱਕ ਜਿਹੜਾ ਤੁਸੀਂ ਇਸ ਸਾਈਡ ਦੇਖਿਆ ਨਾ, ਹੁਣ ਫੋਟੋ ਆਈ ਹੈ ਜਿਹੜੀ, ਇਹਨੂੰ ਕਰਿਓ, ਠੀਕ ਹੈ, ਸਪੋਰਟ ਕਰਿਓ, ਦੇਖਿਓ ਵਲੋਗ, ਇਹਦੀ ਵੀਡੀਓ ਦੇਖਿਓ, ਠੀਕ ਹੈ ਜੀ। ਮਾੜੇ ਲੋਕ, ਚਲੋ ਮੈਂ ਫਿਰ ਮੁਰਦਾ ਲੋਕ, ਮੁਰਦਾ ਲੋਕ ਸੱਚ। ਬਾਏ ਬਾਏ, ਮੈਂ ਫਿਰ ਮਿਲਦੀ ਜੀ, ਠੀਕ ਹੈ। ਵੀਡੀਓ ਲੰਬੀ ਹੋ ਜਾਣੀ ਫਿਰ, ਤੇ ਫਿਰ ਐਡਿਟ ਕਰਨ 'ਚ ਬਹੁਤ ਪ੍ਰੋਬਲਮ ਲੱਗਦੀ ਹੈ ਬਈ। ਇਹ ਵਲੋਗ ਦੇਖਿਓ ਮੇਰਾ, ਪਲੀਜ਼ ਜ਼ਰੂਰ ਦੇਖਿਓ, ਰਿਕੁਐਸਟ ਹੈ। ਤੇ ਲਾਈਵ 'ਚ ਵੀ 6, 8, 7, 8 ਵਜੇ ਦੇ ਵਿੱਚ ਵਿੱਚ ਹੁੰਦੀ ਹਾਂ ਮੈਂ। ਹੁਣ ਮੈਂ 2 ਘੰਟੇ ਲਾਈਵ ਰਹੇ ਕਰਨਾ, ਪੂਰਾ 2 ਘੰਟੇ, 2 ਘੰਟੇ ਲਾਈਵ ਰਹੇ ਕਰਨਾ, ਠੀਕ ਹੈ। ਤੁਹਾਨੂੰ ਦੇਖਣਾ ਪਏ ਕਰਨਾ। ਤੁਸੀਂ ਭਾਵੇਂ 10 ਘੰਟੇ ਲਾਈਵ ਰਹੋ, ਮੈਂ ਤੁਹਾਡੇ 10 ਘੰਟੇ ਲਾਈਵ ਜੁਆਇਨ ਕਰੂੰਗੀ, ਜ਼ਰੂਰ ਕਰੂੰਗੀ, ਠੀਕ ਹੈ ਜੀ। ਬਾਏ ਬਾਏ, ਸਪੋਰਟ ਕਰਨ ਵਾਲੇ thank you so much. Bye bye, ਮਿਲਦੇ ਨੈਕਸਟ ਵਲੋਗ ਤੇ। ਜਿਉਂਦੇ ਵਸਦੇ ਰਹੋ ਸਾਰੇ ਜਣੇ, ਬਾਏ ਬਾਏ।